ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆ। ਗੱਲ ਕਰਦੇ ਆ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਆ, ਉਹ ਗੁਰਦਾਸਪੁਰ ਸਿਵਲ ਹਸਪੀਟਲ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦੋ ਧਿਰਾਂ ਦੇ ਵਿਚਕਾਰ ਜਿਹੜਾ ਆ ਉਹ ਝਗੜਾ ਹੁੰਦਾ ਹੈ। ਝਗੜੇ ਤੋਂ ਬਾਅਦ ਇੱਕ ਧਿਰ ਜਿਹੜੇ ਆ ਹਸਪੀਟਲ ਦੇ ਵਿੱਚ ਦਾਖਲ ਹੁੰਦੀ ਹੈ ਤੇ ਦਾਖਲ ਹੋਣ ਦੇ ਬਾਵਜੂਦ ਵੀ ਦੂਜੀ ਧਿਰ ਵੱਲੋਂ ਆਣ ਕੇ ਹਮਲਾ ਜਿਹੜਾ ਹਸਪੀਟਲ ਦੇ ਵਿੱਚ ਆਣ ਕੇ ਕੀਤਾ ਜਾਂਦਾ ਹੈ ਔਰ police ਦੀ ਦੇਖ ਰੇਖ ਦੇ ਵਿੱਚ ਜਿਹੜਾ ਹਮਲਾ ਕੀਤਾ ਜਾਂਦਾ ਹੈ। ਮਾਮਲਾ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਧਿਰਾਂ ਦੇ ਦੋ ਬੇਟੇ ਜਿਹੜੇ ਕਿ ਵਿਦੇਸ਼ ਵਿੱਚ ਜਿਹੜੇ ਰਹਿੰਦੇ ਸਨ, ਉਹਨਾਂ ਦਾ ਵਿਦੇਸ਼ ਦੇ ਵਿੱਚ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਉੱਥੇ ਝਗੜਾ ਹੁੰਦਾ ਹੈ। ਉਸ ਝਗੜੇ ਨੂੰ ਲੈ ਕੇ ਦੋਨਾਂ ਧਿਰਾਂ ਦੇ ਜਿਹੜੇ ਆਗੂ ਨੇ, ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਜਿਹੜਾ ਗੁਰਦਾਸਪੁਰ ਦੇ ਆ ਕੇ ਜਿਹੜਾ ਉਹਨਾਂ ਦਾ ਝਗੜਾ ਹੁੰਦਾ ਹੈ। ਝਗੜੇ ਦੌਰਾਨ ਇੱਕ ਦੂਜੇ ਦੇ ਉੱਤੇ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਹਮਲਾ ਕੀਤਾ ਜਾਂਦਾ ਹੈ ਔਰ ਹਸਪੀਟਲ ਦੇ ਅੰਦਰ ਵੜ ਕੇ ਜਿਹੜਾ ਇਹਨਾਂ ਦੂਜੀ ਧਿਰ ਦੇ ਉੱਤੇ ਹਮਲਾ ਕੀਤਾ ਜਾਂਦਾ। police ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ। ਹੁਣ ਵੇਖਣਾ ਹੋਏਗਾ ਕਿ ਸੀਸੀਟੀਵੀ ਦੇ ਵਿੱਚ ਆਖਿਰਕਾਰ ਕਿਹੜੇ-ਕਿਹੜੇ ਸ਼ਖਸ ਆਏ ਨੇ, ਕਿੰਨਾਂ ਵੱਲੋਂ ਜਿਹੜੀ ਪਹਿਲ ਕੀਤੀ ਗਈ ਆ, ਉਸ ਦੇ ਆਧਾਰ ਤੇ ਜਿਹੜਾ police ਵੱਲੋਂ ਕਾਰਵਾਈ ਕੀਤੀ ਜਾਵੇਗੀ।
ਸਰ, ਆਪਣੇ ਚਾਚਾ ਜੀ ਦਾ ਮੁੰਡਾ ਬਾਹਰ ਹੀ ਅਮਰੀਕਾ, ਤੇ ਉਹਦੇ ਤੋਂ ਬਾਅਦ 'ਚੋਂ ਇੱਕ ਮੁੰਡਾ ਗਿਆ ਸੀ ਪਿੰਡ ਖੋਖਰਾਂ ਦਾ, ਤੇ ਚਾਚਾ ਜੀ ਦੇ ਮੁੰਡੇ ਨੇ ਨਾ ਨਵਾਂ ਨਵਾਂ ਗਿਆ ਸੀ, ਇਸ ਕਰਕੇ ਥੋੜ੍ਹੀ ਉਹਦੀ ਨਾ ਪੈਸਿਆਂ ਦੀ ਹੈਲਪ ਕੀਤੀ ਸੀ। ਤੇ ਉਹਨਾਂ ਬਾਅਦ 'ਚ ਜਦੋਂ ਥੋੜ੍ਹਾ ਚਿਰ ਉਹਨੂੰ ਮਤਲਬ ਕਿ ਜੋਬ ਮਿਲ ਗਈ, ਫਿਰ ਉਹ ਚਾਚਾ ਜੀ ਦੇ ਮੁੰਡੇ ਨੇ ਉਹਦੇ ਕੋਲ ਪੈਸੇ ਮੰਗੇ, ਤੇ ਬਾਅਦ 'ਚ ਉਹਨਾਂ ਨੇ ਪੈਸੇ ਦੇਣ ਤੋਂ ਮਤਲਬ ਕਿ ਥੋੜ੍ਹਾ ਟਾਲ ਮਟੋਲਾ ਕੀਤਾ, ਤੇ ਇਸ ਕਰਕੇ ਨਾ ਉਹ ਥੋੜ੍ਹਾ ਗੁੱਸੇ 'ਚ ਮਤਲਬ ਕਿ ਇੱਕ ਦੂਜੇ ਨਾਲ ਗਾਲੀ ਗਲੋਚ ਹੋਏ ਉੱਥੇ ਬਾਹਰ। ਤੇ ਉਹ ਬਾਅਦ 'ਚ ਉਹਨਾਂ ਨੇ ਪਿੰਡ ਆਪਣੇ ਘਰ ਫੋਨ ਕੀਤਾ, ਤੇ ਮੁੜ ਕੇ ਘਰ ਉਹਦਾ ਜਿਹੜਾ ਬ੍ਰਦਰ ਸੀ ਉਹ ਧਮਕੀਆਂ ਦਿੰਦਾ ਸੀ ਫੋਨ ਕਰ ਕਰਕੇ ਵੀ ਅਸੀਂ ਤੁਹਾਨੂੰ ਮਿਲਣਾ ਵਾ, ਇੱਦਾਂ ਗੱਲ ਕਰਨੀ ਆ। ਤੇ ਉਹਦੇ ਫਾਦਰ ਸਾਹਿਬ ਆਏ ਸਾਡੇ ਘਰ ਰਾਜੀਨਾਮੇ ਲਈ, ਤੇ ਜਿਹੜਾ ਉਹਦਾ ਬ੍ਰਦਰ ਸੀ ਉਹ ਰਾਜੀਨਾਮਾ ਨਹੀਂ ਚਾਹੁੰਦਾ ਕਿ ਅਸੀਂ ਨਹੀਂ ਰਾਜੀਨਾਮਾ ਕਰਨਾ। ਤੇ ਉਹਦਾ ਫਾਦਰ ਬੈਠੇ ਦੇ ਸੀ ਸਾਡੇ ਘਰ ਰਾਜੀਨਾਮਾ ਕਰਨ ਵਾਸਤੇ, ਤੇ ਉਹ ਮਗਰੋਂ 20-25 ਮੁੰਡੇ ਲੈ ਕੇ ਤੇ ਘਰ ਪੈ ਗਿਆ। ਤੇ ਬਾਅਦ 'ਚ ਪਿੰਡ ਵਾਲਿਆਂ ਨੇ ਇੱਟਾਂ ਉੱਟਾਂ ਮਾਰ ਕੇ ਗੱਡੀਆਂ ਗੁੱਡੀਆਂ ਭੰਨੀਆਂ, ਤੇ ਫਿਰ ਉਹਨਾਂ ਨੂੰ ਭਜਾਇਆ, ਤੇ ਫਿਰ ਥੋੜ੍ਹਾ ਬਚਾਅ ਹੋਇਆ ਸਾਡਾ ਉੱਥੇ। ਹਸਪਤਾਲ 'ਚ ਚਾਚਾ ਜੀ ਦੇ ਮੁੰਡੇ ਦੇ ਉੱਥੇ ਸੱਟ ਲੱਗੀ ਸੀ, ਇਹਨੂੰ ਅਸੀਂ ਐਡਮਿਟ ਕਰਵਾਉਣ ਆਏ ਸੀ, ਤੇ ਇਹਨੂੰ ICU 'ਚ ਵਾੜਿਆ ਸੀ, ਤੇ ਆਪਣੇ ਡਾਕਟਰਾਂ ਨੇ ਸਾਨੂੰ ਨਾ ਬਾਹਰ ਕੱਢਤਾ ਸੀ ਉੱਥੋਂ। ਤੇ ਡਾਕਟਰਾਂ ਬਾਹਰ ਕੱਢਤਾ ਤੇ ਬਾਹਰੋਂ ਮੁੰਡੇ ਆਏ, 4, 5, 6 ਮੁੰਡੇ ਆਏ, ਤੇ ਉਹਨਾਂ ਨੇ ਆਂਦੇ ਸਾਡੇ ਦਾਤਰ ਮਾਰਨ ਲੱਗ ਪਏ। ਚਾਚਾ ਜੀ ਮੁੰਡੇ ਵੱਲ ਜਾਂਦੇ ਸੀ, ਅਸੀਂ ਡੱਕਿਆ ਉਹਨਾਂ ਨੂੰ, ਉਹਨਾਂ ਨੇ ਸਾਡੇ ਦਾਤਰ ਮਾਰਤੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਆ ਕਿ ਸਾਨੂੰ ਇਨਸਾਫ ਮਿਲੇ।
ਇਹ ਜੀ ਕੋਈ ਨਾ ਪੈਸੇ ਦਾ ਲੈਣ ਦੇਣ ਸੀਗਾ। ਇਹ ਜਿਹੜੇ ਇੱਕ ਦਮੂੜੀ ਤੋਂ ਸੀਗੇ ਜੀ ਤੇ ਇੱਕ ਪਾਰਟੀ ਸੀਗੀ ਖੋਖਰ ਰਾਜਪੂਤਾਂ ਤੋਂ। ਇਹਨਾਂ ਦੋਨਾਂ ਦੇ ਬੇਟੇ ਬਾਹਰ ਨੇ ਤੇ ਇਹਨਾਂ ਦਾ ਬਾਹਰ ਬੇਟਿਆਂ ਦਾ ਹੀ ਪੈਸਿਆਂ ਦਾ ਲੈਣ ਦੇਣ ਸੀ। ਅੱਜ ਇਹ ਦਮੂੜੀ ਜਿਹੜੀ ਆ ਪਾਰਟੀ ਦਾ ਰਾਜੀਨਾਮਾ ਸੀ, ਉੱਥੇ ਰਾਜੀਨਾਮੇ ਦੌਰਾਨ ਇਹਨਾਂ ਦੀ ਲੜਾਈ ਹੋਈ ਹੈ। ਫਿਰ ਜਿਹੜੇ ਇੱਥੇ ਆ ਕੇ ਐਡਮਿਟ ਹੋਏ ਨੇ ਤੇ ਜਦੋਂ ਦਮੂੜੀ ਵਾਲੀ ਪਾਰਟੀ ਜਿਹੜੀ ਇੱਥੇ ਐਡਮਿਟ ਹੋਈ ਆ ਤੇ ਜਿਹੜੀ ਖੋਖਰ ਰਾਜਪੂਤਾਂ ਦੀ ਧਿਰ ਸੀਗੀ, ਉਹਨਾਂ ਨੇ ਇੱਥੇ ਆ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਅਟੈਕ ਕੀਤਾ ਜੀ। ਨਹੀਂ ਵਿਗੜਨ ਦੇਣੀ ਅਸੀਂ, ਜਿਹੜਾ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਇਹਨਾਂ ਦੇ ਜੋ ਇਹਨਾਂ ਨੇ ਕੀਤਾ ਉਸ ਮੁਤਾਬਕ ਇਹਨਾਂ ਨੂੰ ਸਜ਼ਾ ਦਵਾਵਾਂਗੇ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News ਚੈਨਲ ਔਰ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਬੈਲ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।